ਭਰਤੀ ਪ੍ਰਕਿਰਿਆ ਪਹਿਲਾਂ ਤੋਂ ਚੱਲ ਰਹੀ, ਤੁਸੀਂ ਬੰਦ ਕਰੋਗੇ, ਨਵੇਂ ਸਿਰੇ ਤੋਂ ਸ਼ੁਰੂ ਕਰੋਗੇ ਜਾਂ ਚੱਲਦੀ ਰਹੂ?
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ, ਉਹਨੂੰ ਇੱਕ ਬੜਾ ਵੱਡਾ ਹੁੰਗਾਰਾ ਪੰਜਾਬੀ ਦੇ ਰਹੇ ਨੇ ਔਰ ਇਹ ਸਾਡੇ ਵਰਕਰ ਦੀ ਤਨਦੇਹੀ ਹੈ।
ਤੁਸੀਂ ਕਹਿੰਦੇ ਹੋ ਵੱਡਾ ਹੁੰਗਾਰਾ ਮਿਲ ਰਿਹਾ, ਤੁਹਾਡੇ ਆਪ ਦੇ ਵਿਰੋਧੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਪਹਿਲਾਂ, ਹੁਣ ਬਾਗੀ ਨੇ, ਨਾਰਾਜ਼ ਨੇ, ਉਹ ਕਹਿੰਦੇ ਆ ਕਿ ਭਰਤੀ ਸਹੀ ਢੰਗ ਨਾਲ ਹੋਈ ਨਹੀਂ ਹੁਣ ਤੱਕ, ਅਸੀਂ ਨਿਗਰਾਨੀ ਕਰਨੀ ਹੈ ਆਪਣੇ ਢੰਗ ਨਾਲ।
ਵਡਾਲਾ ਸਾਹਿਬ ਪਟਿਆਲੇ ਮੀਟਿੰਗ ਵਾਸਤੇ ਗਏ, ਗੱਡੀ ਚੋਂ ਬਾਹਰ ਨਿਕਲੇ, ਮੀਟਿੰਗ ਵੀ ਨਹੀਂ ਸ਼ੁਰੂ ਹੋਈ ਹਲੇ, ਗੱਡੀ ਚੋਂ ਬਾਹਰ ਨਿਕਲ ਕੇ ਕਹਿੰਦੇ ਜੀ ਇਹ ਜਿਹੜੀ ਭਰਤੀ ਹੈ ਰੱਦ ਹੋਣੀ ਚਾਹੀਦੀ ਹੈ, ਬੋਗਸ ਭਰਤੀ ਹੈ। ਲੌਜੀਕ ਤਾਂ ਦਿਓ ਵਡਾਲਾ ਸਾਹਿਬ, ਕੀ ਤੁਸੀਂ ਕੋਈ ਕਾਗਜ਼ ਦੇਖੇ? ਨਕੋਦਰ ਹਲਕਾ ਵਡਾਲਾ ਸਾਹਿਬ ਦਾ, ਨਕੋਦਰ ਹਲਕੇ ਦੇ ਵਿੱਚ ਜਿਹੜਾ ਪਰਿਵਾਰ ਅੱਜ ਭਰਤੀ ਕਰਾ ਰਿਹਾ, ਦੇਖੋ ਵਡਾਲਾ ਸਾਹਿਬ ਨੇ ਤਾਂ ਭਰਤੀ ਕੀਤੀ ਨਹੀਂ। ਹੁਣ ਨਕੋਦਰ ਜਿੱਥੇ ਵਡਾਲਾ ਸਾਹਿਬ ਦੀ ਭਰਤੀ ਚੱਲ ਰਹੀ ਹੈ, ਉੱਥੇ ਜਿਹੜਾ ਪਰਿਵਾਰ ਭਰਤੀ ਕਰ ਰਿਹਾ ਉਹ ਪਰਿਵਾਰ ਹੈ ਸਰਦਾਰ ਸੋਹਣ ਸਿੰਘ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਧਰਮਯੁੱਧ ਮੋਰਚੇ 'ਚ ਸ਼ਹੀਦੀ ਦਿੱਤੀ। ਮੈਨੂੰ ਇਹ ਦੱਸੋ ਵੀ ਜਿਹੜੇ ਪਰਿਵਾਰਾਂ ਨੇ ਧਰਮਯੁੱਧ ਮੋਰਚੇ ਦੇ ਵਿੱਚ ਸ਼ਹੀਦੀਆਂ ਦਿੱਤੀਆਂ, ਤੁਸੀਂ ਉਹਨਾਂ ਨੂੰ ਬੋਗਸ ਕਹਿ ਰਹੇ ਹੋ? ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਮਾਤ। ਅਸੀਂ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜਨਮ ਹੀ ਅਕਾਲ ਤਖਤ ਸਾਹਿਬ ਤੋਂ ਹੋਇਆ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਤਰੀਕ ਨੂੰ ਜੋ ਵੀ ਹੁਕਮ ਆਏ, ਸ਼੍ਰੋਮਣੀ ਅਕਾਲੀ ਦਲ ਨੇ ਉਹ ਸਿਰ ਮੱਥੇ ਪ੍ਰਵਾਨ ਕੀਤੇ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਅਸਤੀਫੇ ਦੀ ਗੱਲ ਸੀ, ਉਹ ਤਾਂ ਆਪ ਹੀ ਅਸਤੀਫਾ ਦੇ ਕੇ ਪੇਸ਼ ਹੋਏ ਸੀ। ਉਹ ਤਾਂ ਕਹਿੰਦੇ ਸੀ ਮੈਂ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ। ਸਿੱਖ ਰਾਜ ਦੇ ਰਾਜਾ ਮਹਾਰਾਜਾ ਰਣਜੀਤ ਸਿੰਘ ਤੱਕ ਪੇਸ਼ ਹੋਏ ਨੇ, ਕਿਸੇ ਨੇ ਅਸਤੀਫਾ ਨਹੀਂ ਦਿੱਤਾ।
ਸੁਖਬੀਰ ਬਾਦਲ ਦੀ ਤਾਂ ਹੋ ਸਕਦਾ ਚੰਗੀ ਮਨਸ਼ਾ ਹੋਵੇ ਪਾਰਟੀ ਪ੍ਰਤੀ, ਫਿਰ ਵਰਕਿੰਗ ਕਮੇਟੀ ਦਾ ਫਰਜ਼ ਨਹੀਂ ਸੀ ਬਣਦਾ ਉਸ ਅਸਤੀਫੇ ਨੂੰ ਤੁਰੰਤ ਮਨਜ਼ੂਰ ਕਰ ਲਿਆ ਜਾਂਦਾ? ਲਟਕਣ ਦੇ ਨਾਲ ਵੀ ਤੇ ਵੱਡਾ ਬਖੇੜਾ ਖੜਾ ਹੋਇਆ ਨਾ।
ਦੇਖੋ, ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹ ਅਸਤੀਫਾ ਪ੍ਰਵਾਨ ਹੋ ਗਿਆ, ਹੁਕਮ ਮੰਨਿਆ ਗਿਆ।
ਪੰਜਾਬ ਦੀ ਸਿਆਸਤ ਲਗਾਤਾਰ ਦਿਲਚਸਪ ਹੁੰਦੀ ਹੈ, ਕੋਈ ਨਾ ਕੋਈ ਐਸੀ ਗਤੀਵਿਧੀ ਹੋ ਜਾਂਦੀ ਹੈ ਜਿਸ ਕਰਕੇ ਲੋਕਾਂ ਦਾ ਧਿਆਨ ਵੀ ਕੇਂਦਰਿਤ ਹੋ ਜਾਂਦਾ ਹੈ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਤੁਸੀਂ ਸਾਰੇ ਜਾਣੂ ਹੋ, ਪਰ ਜਿਹੜੀ ਪਟਿਆਲਾ ਦੇ ਵਿੱਚ ਟੌਹੜਾ ਇੰਸਟੀਚਿਊਟ ਦੇ ਵਿੱਚ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ, ਉਸ ਮੀਟਿੰਗ ਤੋਂ ਬਾਅਦ ਜੋ ਗੱਲਾਂ ਹੋਈਆਂ ਨੇ, ਇਸ ਵਿੱਚ ਕਿੰਨੀ ਸੱਚਾਈ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ ਕੀ ਉਹ ਪੂਰੀ ਤਰ੍ਹਾਂ ਰੱਦ ਹੋਵੇਗੀ, ਬੰਦ ਹੋਵੇਗੀ ਜਾਂ ਫਿਰ ਉਹ ਚੱਲਦੀ ਰਹੇਗੀ? 7 ਮੈਂਬਰੀ ਕਮੇਟੀ ਕਿਸ ਢੰਗ ਨਾਲ ਨਿਗਰਾਨੀ ਕਰੇਗੀ, ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਜੁੜੇ ਹੋਏ ਨੇ। ਖਾਸ ਕਰਕੇ ਕਾਰਜਕਾਰੀ ਪ੍ਰਧਾਨ balwinder singh bhunder ਜੀ ਕੋਲ ਅੱਜ ਦੀ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਹ ਕਰਤਾ ਧਰਤਾ ਨੇ, ਪਰ ਉਹਨਾਂ ਨੂੰ ਵੀ ਤਲਬ ਕੀਤਾ ਗਿਆ 7 ਮੈਂਬਰੀ ਕਮੇਟੀ ਵੱਲੋਂ। ਦੇਖਦੇ ਹਾਂ ਕਿ 11 ਵਾਲੀ ਮੀਟਿੰਗ ਵਿੱਚ ਸ਼ਾਮਲ ਹੁੰਦੇ ਆ ਕਿ ਨਹੀਂ ਹੁੰਦੇ। ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਤੇ ਲੀਗਲ ਵਿੰਗ ਦੇ ਜਿਹੜੇ ਇੰਚਾਰਜ ਨੇ, ਪ੍ਰਧਾਨ ਨੇ Arshdeep Singh Kaler, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਕਲੇਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਗਤੀਵਿਧੀਆਂ ਦੇ ਉੱਤੇ ਸਭ ਦੀ ਨਜ਼ਰ ਰਹਿੰਦੀ ਹੈ, ਚਾਹੇ ਤੁਹਾਡੇ ਕੱਟੜ ਵਿਰੋਧੀ ਹੋਣ ਸਿਆਸੀ ਪਾਰਟੀਆਂ ਵਾਲੇ, ਲੋਕਾਂ ਨੇ ਤਾਂ ਨਜ਼ਰ ਰੱਖਣੀ ਹੈ। ਸਭ ਤੋਂ ਵੱਡਾ ਸਵਾਲ ਇਹ ਕਿ ਬੀਤੇ ਦਿਨ ਜੋ ਪਟਿਆਲੇ 'ਚ ਮੀਟਿੰਗ ਹੋਈ, ਉਸ ਮੀਟਿੰਗ ਤੋਂ ਬਾਅਦ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਤੁਸੀਂ ਉਹਦਾ ਜਵਾਬ ਦਿਓ ਕਿ ਭਰਤੀ ਪ੍ਰਕਿਰਿਆ ਪਹਿਲਾਂ ਤੋਂ ਚੱਲ ਰਹੀ, ਤੁਸੀਂ ਬੰਦ ਕਰੋਗੇ, ਨਵੇਂ ਸਿਰੇ ਤੋਂ ਸ਼ੁਰੂ ਕਰੋਗੇ ਜਾਂ ਚੱਲਦੀ ਰਹੂ?
ਸੰਦੀਪ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ, ਇਸ ਲਈ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਿਉਂਕਿ ਦਿਲੋਂ ਚਾਹੁੰਦੇ ਨੇ, ਫਿਕਰਮੰਦ ਵੀ ਰਹਿੰਦੇ ਨੇ। ਤੇ ਮੈਂ ਪਹਿਲਾਂ ਤਾਂ ਅੱਜ ਪੰਜਾਬੀਆਂ ਦਾ ਧੰਨਵਾਦ ਕਰਦਾ, ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਹੈ, ਉਹਨੂੰ ਇੱਕ ਬੜਾ ਵੱਡਾ ਹੁੰਗਾਰਾ ਪੰਜਾਬੀ ਦੇ ਰਹੇ ਨੇ ਔਰ ਇਹ ਸਾਡੇ ਵਰਕਰ ਦੀ ਤਨਦੇਹੀ ਹੈ, ਇਹ ਵਰਕਰ ਦੀ ਮਿਹਨਤ ਹੈ ਜਿਹੜੇ ਗਰਾਊਂਡ ਤੇ ਘਰ ਘਰ ਜਾ ਕੇ ਭਰਤੀ ਕਰ ਰਹੇ ਨੇ। ਵਰਕਰ ਦੀ ਮਿਹਨਤ ਨੂੰ ਸਲਾਮ ਹੈ।
ਤੁਸੀਂ ਕਹਿੰਦੇ ਹੋ ਵੱਡਾ ਹੁੰਗਾਰਾ ਮਿਲ ਰਿਹਾ, ਤੁਹਾਡੇ ਆਪਦੇ ਹੀ ਵਿਰੋਧੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਪਹਿਲਾਂ, ਹੁਣ ਬਾਗੀ ਨੇ, ਨਾਰਾਜ਼ ਨੇ, ਉਹ ਕਹਿੰਦੇ ਆ ਕਿ ਭਰਤੀ ਸਹੀ ਢੰਗ ਨਾਲ ਹੋਈ ਨਹੀਂ ਹੁਣ ਤੱਕ, ਅਸੀਂ ਨਿਗਰਾਨੀ ਕਰਨੀ ਹੈ ਆਪਣੇ ਢੰਗ ਨਾਲ।
ਦੇਖੋ, ਬੜੀ ਕਮਾਲ ਦੀ ਗੱਲ ਹੈ ਕਿ ਮੈਂ ਵੀ ਪਰਸੋਂ ਇੱਕ ਬਿਆਨ ਸੁਣਿਆ, ਵਡਾਲਾ ਸਾਹਿਬ ਦੇ ਬਿਆਨ ਦਾ ਆਪਾਂ ਜ਼ਿਕਰ ਕਰਦੇ ਹਾਂ। ਵਡਾਲਾ ਸਾਹਿਬ ਪਟਿਆਲੇ ਮੀਟਿੰਗ ਵਾਸਤੇ ਗਏ, ਗੱਡੀ ਚੋਂ ਬਾਹਰ ਨਿਕਲੇ, ਮੀਟਿੰਗ ਵੀ ਨਹੀਂ ਸ਼ੁਰੂ ਹੋਈ ਹਲੇ, ਗੱਡੀ ਚੋਂ ਬਾਹਰ ਨਿਕਲ ਕੇ ਕਹਿੰਦੇ ਜੀ ਇਹ ਜਿਹੜੀ ਭਰਤੀ ਹੈ ਰੱਦ ਹੋਣੀ ਚਾਹੀਦੀ ਹੈ, ਬੋਗਸ ਭਰਤੀ ਹੈ। ਮੈਂ ਪਹਿਲਾਂ ਤਾਂ ਵਡਾਲਾ ਸਾਹਿਬ ਨੂੰ ਪੁੱਛਦਾ ਕਿ ਆਪਾਂ ਥੋੜ੍ਹੀ ਜਿਹੀ ਤਾਂ ਲੌਜੀਕਲੀ ਗੱਲ ਕਰੀਏ। ਵਿਰੋਧ ਕਰਨਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਕਰੋ, ਤੁਹਾਡੇ ਨਿੱਜੀ ਬਹੁਤ ਮਤਭੇਦ ਹੋ ਸਕਦੇ ਨੇ, ਪਰ ਤੁਸੀਂ ਭਰਤੀ ਨੂੰ ਮੁੱਢੋਂ ਖਾਰਜ ਕੀਤਾ ਤਾਂ ਕੀ ਤੁਸੀਂ ਉਸ ਵਰਕਰ ਦੀ ਮਨਸ਼ਾ ਦੇ ਉੱਤੇ ਸਵਾਲ ਖੜਾ ਕਰ ਰਹੇ ਹੋ ਜਿਹੜਾ ਅੱਜ ਵੀ ਇਹ ਸਾਜ਼ਿਸ਼ਾਂ ਦੀ ਹਨੇਰੀ 'ਚ ਗਰਾਊਂਡ ਦੇ ਉੱਤੇ ਭਰਤੀ ਕਰ ਰਿਹਾ? ਮਤਲਬ ਕਿਹਨੇ ਅਧਿਕਾਰ ਦਿੱਤਾ ਤੁਸੀਂ ਉਸ ਭਰਤੀ ਨੂੰ ਸਾਰੀ ਨੂੰ ਬੋਗਸ ਕਹਿਤਾ? ਤਾਂ ਲੌਜੀਕ ਤਾਂ ਦਿਓ ਵਡਾਲਾ ਸਾਹਿਬ, ਕੀ ਤੁਸੀਂ ਕੋਈ ਕਾਗਜ਼ ਦੇਖੇ? ਕੀ ਤੁਸੀਂ ਭਰਤੀ ਦੀ ਪ੍ਰਕਿਰਿਆ ਨੂੰ ਲੈ ਕੇ ਕਿੱਥੇ ਕਿੰਨੀ ਭਰਤੀ ਗਈ ਹੈ, ਕੋਈ ਰਿਕਾਰਡ ਨੂੰ ਤੁਸੀਂ ਵਾਚਿਆ? ਜਿਸ ਤਰੀਕੇ ਦੇ ਨਾਲ ਇਹ ਭਰਤੀ ਨੂੰ ਖਾਰਜ ਕਰਨ ਦੀ ਸਟੇਟਮੈਂਟ ਹੈ, ਉੱਥੋਂ ਤਾਂ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਆਪ ਦੀ ਨਿੱਜੀ ਮੁਫਾਦ ਹੈ ਉਹਨਾਂ ਦੇ ਤਹਿਤ ਹੀ ਬਿਆਨ ਦਿੱਤਾ ਗਿਆ, ਕਿਉਂਕਿ ਰਿਕਾਰਡ ਤਾਂ ਦੇਖਿਆ ਹੀ ਨਹੀਂ।
ਪਰ ਹੋ ਸਕਦਾ
ਭਰਤੀ ਦੀ ਮੀਟਿੰਗ ਤਾਂ ਹਲੇ ਹੋਈ ਹੋਈ ਨਹੀਂ, ਤੁਸੀਂ ਮੀਟਿੰਗ ਤੋਂ ਪਹਿਲਾਂ ਤੁਸੀਂ ਕਹਿਤਾ ਜੀ ਭਰਤੀ ਖਾਰਜ ਹੈ।
ਹੋ
ਤਾਂ ਮੈਂ ਵਡਾਲਾ ਸਾਹਿਬ ਨੂੰ ਇੱਕ ਬੜਾ ਸਿੰਪਲ ਜਿਹਾ ਸਵਾਲ ਖੜਾ ਕਰਦਾ, ਸਾਰੇ ਪੰਜਾਬ ਦੀ ਆਪਾਂ ਫੇਰ ਗੱਲ ਕਰ ਲਾਂਗੇ। ਨਕੋਦਰ ਹਲਕਾ ਵਡਾਲਾ ਸਾਹਿਬ ਦਾ, ਨਕੋਦਰ ਹਲਕੇ ਦੇ ਵਿੱਚ ਜਿਹੜਾ ਪਰਿਵਾਰ ਅੱਜ ਭਰਤੀ ਕਰਾ ਰਿਹਾ, ਦੇਖੋ ਵਡਾਲਾ ਸਾਹਿਬ ਨੇ ਤਾਂ ਭਰਤੀ ਕੀਤੀ ਨਹੀਂ, ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿੱਦਣ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ, ਜਥੇਦਾਰ ਸਾਹਿਬ ਨੇ ਇਹਦਾ ਸਵਾਗਤ ਕੀਤਾ।
ਜੀ,
ਉਹਨਾਂ ਨੇ ਕਿਹਾ ਕਿ ਇਹ ਅਕਾਲੀ ਦਲ ਨੇ ਇੱਕ ਚੰਗੀ ਦਿਸ਼ਾ ਵੱਲ ਕਦਮ ਪੁੱਟਿਆ। ਮੈਂ ਤੁਹਾਨੂੰ ਵੀਡੀਓ ਵੀ ਹੁਣੀ ਸਾਂਝੀ ਕਰ ਦੂੰਗਾ ਜਥੇਦਾਰ ਸਾਹਿਬ ਦੀ ਸਟੇਟਮੈਂਟ ਦੀ।
ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਨਾ 7 ਮੈਂਬਰੀ ਕਮੇਟੀ ਸਟੈਂਡ ਕਰੇਗੀ, ਤੁਸੀਂ ਤੇ ਉਹਨਾਂ ਨੂੰ ਸ਼ਾਮਲ ਹੀ ਨਹੀਂ ਕੀਤਾ ਸ਼ੁਰੂ ਤੋਂ।
ਉਹਨਾਂ ਨੇ ਕਿਹਾ ਕਿ ਦੇਖੋ, ਮੈਂ ਪਹਿਲਾਂ ਤਾਂ ਆਪਾਂ ਨਕੋਦਰ ਦੀ ਗੱਲ ਕਰ ਲਈਏ। ਹੁਣ ਨਕੋਦਰ ਜਿੱਥੇ ਵਡਾਲਾ ਸਾਹਿਬ ਦੀ ਭਰਤੀ ਚੱਲ ਰਹੀ ਹੈ, ਉੱਥੇ ਜਿਹੜਾ ਪਰਿਵਾਰ ਭਰਤੀ ਕਰ ਰਿਹਾ ਉਹ ਪਰਿਵਾਰ ਹੈ ਸਰਦਾਰ ਸੋਹਣ ਸਿੰਘ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਧਰਮਯੁੱਧ ਮੋਰਚੇ 'ਚ ਸ਼ਹੀਦੀ ਦਿੱਤੀ। ਇਹ ਉਹ ਪਰਿਵਾਰ ਹੈ ਜਿਹੜਾ ਭਰਤੀ ਕਰ ਰਿਹਾ। ਉਹਨਾਂ ਦੇ ਬੇਟੇ ਗੁਰਦੀਪ ਸਿੰਘ ਭੁੱਲਰ ਸਾਹਿਬ, ਉਹ ਦੋ ਵਾਰੀ MLA ਰਹੇ, ਫਿਰ ਉਹਨਾਂ ਦੀ ਡੈਥ ਹੋਈ, ਉਹਨਾਂ ਦੇ ਧਰਮ ਪਤਨੀ MLA ਰਹੇ। ਅੱਜ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਰਾਜ ਕਮਲ, ਉਹ ਦੋਨੋਂ ਭਰਤੀ ਕਰ ਰਹੇ ਨੇ। ਤਾਂ ਵਡਾਲਾ ਸਾਹਿਬ, ਜਿਹੜੀ ਭਰਤੀ ਨੂੰ ਮੁੱਢੋਂ ਖਾਰਜ ਕੀਤਾ, ਜਿਹਨੂੰ ਬੋਗਸ ਕਿਹਾ, ਮੈਨੂੰ ਇਹ ਦੱਸੋ ਵੀ ਜਿਹੜੇ ਪਰਿਵਾਰਾਂ ਨੇ ਧਰਮਯੁੱਧ ਮੋਰਚੇ ਦੇ ਵਿੱਚ ਸ਼ਹੀਦੀਆਂ ਦਿੱਤੀਆਂ, ਤੁਸੀਂ ਉਹਨਾਂ ਨੂੰ ਬੋਗਸ ਕਹਿ ਰਹੇ ਹੋ? ਮਤਲਬ ਉਹਨਾਂ ਦਾ ਯੋਗਦਾਨ ਕਿਹੜੇ ਪਾਸੋਂ ਘੱਟ ਹੈ ਸ਼੍ਰੋਮਣੀ ਅਕਾਲੀ ਦਲ ਲਈ ਜਾਂ ਪੰਥ ਲਈ? ਤੁਹਾਡਾ ਯੋਗਦਾਨ ਉਹਨਾਂ ਤੋਂ ਕਿਸ ਤਰੀਕੇ ਵੱਧ ਹੈ? ਪਹਿਲਾਂ ਲੋਕਾਂ ਨੂੰ ਐਕਸਪਲੇਨ ਕਰ ਦਿਓ। ਔਰ ਜਿੱਥੇ ਤੱਕ ਗੱਲ ਰਹੀ ਭਰਤੀ ਪ੍ਰਕਿਰਿਆ ਦੀ, ਦੇਖੋ ਸੰਦੀਪ ਜੀ, ਕੋਈ ਵੀ ਪੋਲੀਟੀਕਲ ਪਾਰਟੀ ਹੈ ਉਹ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਮੁਤਾਬਕ ਭਰਤੀ ਕਰਦੀ ਹੈ। ਗੱਲ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਆਉਂਦੀ ਹੈ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਮਾਤ ਹੈ।
ਅਸੀਂ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜਨਮ ਹੀ ਅਕਾਲ ਤਖਤ ਸਾਹਿਬ ਤੋਂ ਹੋਇਆ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਤਰੀਕ ਨੂੰ ਜੋ ਵੀ ਹੁਕਮ ਆਏ, ਸ਼੍ਰੋਮਣੀ ਅਕਾਲੀ ਦਲ ਨੇ ਉਹ ਸਿਰ ਮੱਥੇ ਪ੍ਰਵਾਨ ਕੀਤੇ। ਉਹਦੇ ਵਿੱਚ ਜਿਹੜੀ ਸਜ਼ਾ ਜਾਂ ਸੇਵਾ ਸੀ, ਇੱਕ ਉਹਦਾ ਧਾਰਮਿਕ ਪਹਿਲੂ ਸੀ, ਇੱਕ ਪੋਲੀਟੀਕਲ ਸੀ। ਸੇਵਾ ਪੂਰੀ ਤਨਦੇਹੀ ਦੇ ਨਾਲ ਕੀਤੀ, ਉਸ ਦੌਰਾਨ ਗੋਲੀ ਚੱਲੀ, ਅਡੋਲ ਰਹੇ, ਸੇਵਾ 'ਚ ਕੋਈ ਵਿਘਨ ਕਿਸੇ ਕਿਸਮ ਦਾ ਨਹੀਂ ਪਿਆ। ਜਿਹੜਾ ਉਹਦਾ ਸਿਆਸੀ ਪਹਿਲੂ ਹੈ, ਸਿਆਸੀ ਪਹਿਲੂ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਅਸਤੀਫੇ ਦੀ ਗੱਲ ਸੀ। ਉਹ ਤਾਂ ਆਪ ਹੀ ਅਸਤੀਫਾ ਦੇ ਕੇ ਪੇਸ਼ ਹੋਏ ਸੀ। ਉਹ ਤਾਂ ਕਹਿੰਦੇ ਸੀ ਮੈਂ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ। ਹਾਲਾਂਕਿ ਇਹ ਕੋਈ ਪਹਿਲੇ ਪ੍ਰਧਾਨ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ। ਇਸ ਤੋਂ ਪਹਿਲਾਂ ਤਲਵੰਡੀ ਸਾਹਿਬ, ਤੁੜ ਸਾਹਿਬ, ਮਾਸਟਰ ਤਾਰਾ ਸਿੰਘ ਜੀ, ਬਰਨਾਲਾ ਸਾਹਿਬ, ਟੌਹੜਾ ਸਾਹਿਬ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ, ਤੇ ਸਾਰਿਆਂ ਤੋਂ ਵੱਡੇ ਸਿੱਖ ਰਾਜ ਦੇ ਰਾਜਾ ਮਹਾਰਾਜਾ ਰਣਜੀਤ ਸਿੰਘ ਤੱਕ ਪੇਸ਼ ਹੋਏ ਨੇ, ਕਿਸੇ ਨੇ ਅਸਤੀਫਾ ਨਹੀਂ ਦਿੱਤਾ। ਇਹ ਬਾਦਲ ਸਾਹਿਬ ਦੇ ਮਨ ਦੀ ਭਾਵਨਾ ਸੀ ਮੈਂ ਅਸਤੀਫਾ ਦੇ ਕੇ ਪੇਸ਼ ਹੋਣਾ, ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ, ਸੋ ਅਸਤੀਫਾ ਪ੍ਰਵਾਨ ਹੋ ਗਿਆ।
ਸੁਖਬੀਰ ਬਾਦਲ ਦੀ ਤਾਂ ਹੋ ਸਕਦਾ ਚੰਗੀ ਮਨਸ਼ਾ ਹੋਵੇ ਪਾਰਟੀ ਪ੍ਰਤੀ, ਫਿਰ ਵਰਕਿੰਗ ਕਮੇਟੀ ਦਾ ਫਰਜ਼ ਨਹੀਂ ਸੀ ਬਣਦਾ ਅਸਤੀਫੇ ਨੂੰ ਤੁਰੰਤ ਮਨਜ਼ੂਰ ਕਰ ਲਿਆ ਜਾਂਦਾ? ਲਟਕਣ ਦੇ ਨਾਲ ਵੀ ਤੇ ਵੱਡਾ ਬਖੇੜਾ ਖੜਾ ਹੋਇਆ ਨਾ।
ਦੇਖੋ, ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹ ਅਸਤੀਫਾ ਪ੍ਰਵਾਨ ਹੋ ਗਿਆ, ਹੁਕਮ ਮੰਨਿਆ ਗਿਆ। ਉਸ ਤੋਂ ਬਾਅਦ ਜਿਹੜੀ ਕਮੇਟੀ ਦੀ ਗੱਲ ਹੈ, ਜਿੰਨੇ ਸੁਝਾਅ ਆਏ, ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਜਦੋਂ ਡਿਊਟੀਆਂ ਲਾਈਆਂ, ਜਿਹੜੇ ਸੁਝਾਅ ਵਾਲੇ ਨਾਂ ਸੀ ਉਹ ਸਾਰਿਆਂ ਨੂੰ ਡਿਊਟੀ ਦਿੱਤੀ ਗਈ। ਉਹ ਜਿਹੜੀ ਅਕਾਲੀ ਦਲ ਨੇ ਡਿਊਟੀਆਂ ਲਾਈਆਂ, ਤੁਸੀਂ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਨੂੰ ਵੀ ਮੰਨਣਾ। ਤੁਸੀਂ 29 ਏ 'ਚ ਇੱਕ ਐਫੀਡੇਵਿਟ ਦਿੱਤਾ ਹੋਇਆ ਹੈ ਕਿ ਤੁਸੀਂ ਸੈਕੂਲਰ ਪਾਰਟੀ ਹੋ, ਤੁਸੀਂ ਸੈਕੂਲਰ ਦਿਖਣੇ ਵੀ ਚਾਹੀਦੇ ਹੋ। ਇਹ ਚੀਜ਼ਾਂ ਪਾਰਟੀ ਨੂੰ ਬੈਲੈਂਸ ਬਣਾ ਕੇ ਚੱਲਣੀਆਂ ਪੈਂਦੀਆਂ ਨੇ।
ਤੁਸੀਂ ਜਿਹੜੀ ਗੱਲ ਛੇੜੀ ਹੈ ਨਾ ਕਿ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਵੀ ਦੇਖਣੀ ਹੈ, ਸੰਵਿਧਾਨ ਵੀ ਦੇਖਣਾ ਹੈ, ਬਹੁਤ ਕੁਝ ਦੇਖਣਾ ਹੈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਦੇਖਣੀ ਹੈ। ਇਹਦੇ ਨਾਲ ਹੀ ਇੱਕ ਸਵਾਲ ਉੱਠਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ, ਕਹਿੰਦੇ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਦੀ ਫਿਕਰ ਹੈ, ਉਹਦੀ ਨਿਯਮ ਕੀ ਕਹਿੰਦੇ ਹੈ, ਹੋਰ ਬੜੀਆਂ ਚੀਜ਼ਾਂ ਦੀ ਫਿਕਰ ਹੈ, ਕਾਨੂੰਨ ਦਾ ਹਵਾਲਾ ਦਿੰਦੇ ਫਿਰਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪਰ ਜਦੋਂ ਤੱਕ ਪੰਥ ਹੀ ਨਾਲ ਨਾ ਤੁਰਿਆ ਤੇ ਕੀ ਕਰਨਗੇ ਗਾਈਡਲਾਈਨਾਂ ਨੂੰ?
ਦੇਖੋ, ਸਿੱਖਾਂ ਦੀ ਪੋਲੀਟੀਕਲ ਜਮਾਤ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ। ਇਹ ਤਾਂ ਹੁਣ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਉਦਣ ਇਹ ਗੱਲ ਕਹੀ ਗਈ ਹੈ ਕਿ ਸਾਰੇ ਆਪਦੇ ਚੁੱਲ੍ਹੇ ਸਮੇਟ ਲਓ, ਸਿੱਖਾਂ ਦੀ ਰਾਜਸੀ ਧਿਰ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ। ਰਾਜਸੀ ਧਿਰ ਜਿਉਂਦੀ ਵੀ ਰੱਖਣੀ ਹੈ, ਜੇ ਜਿਉਂਦੀ ਰੱਖਣੀ ਹੈ ਤਾਂ ਉਹਨੂੰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਚੱਲਣਾ ਪਏਗਾ। ਅੱਜ ਜਿਹੜੇ ਹੋਰ ਲੋਕ ਵੀ ਪਾਰਟੀਆਂ ਬਣਾਉਣ ਦੀ ਗੱਲ ਕਰਦੇ ਨੇ, ਅਸੀਂ ਤਾਂ ਹਮੇਸ਼ਾ ਇਹ ਗੱਲ ਕਹੀ ਹੈ ਭਾਈ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਇੱਕ ਫਾਰਮ ਪਿਆ, ਉਹਦੇ 'ਚ 32 ਸਵਾਲਾਂ ਦੇ ਜਵਾਬ ਨੇ, ਉਹ ਗੋਲ ਮੋਲ ਨਹੀਂ ਦੇਣੇ, ਉਹ ਹਾਂ ਜਾਂ ਨਾ 'ਚ ਦੇਣੇ ਨੇ। ਇਹ ਗੱਲਾਂ ਸੈਕੂਲਰਿਜ਼ਮ ਨੂੰ ਮੰਨੇ ਬਿਨਾਂ ਉਹਦੇ 'ਚ ਤੁਸੀਂ ਇਹ ਕਹਿ ਦਿਓ ਵੀ ਅਸੀਂ ਤਾਂ ਜੀ ਇੱਕ ਪਾਰਟਿਕੂਲਰ ਧਰਮ ਦੀ ਡਿਕਟੇਟ ਮੰਨ ਕੇ ਚੱਲਾਂਗੇ, ਤੁਸੀਂ ਪਾਰਟੀ ਰਜਿਸਟਰ ਕਰਾ ਕੇ ਲਿਆਓ। ਮੈਂ ਬਤੌਰ ਲੀਗਲ ਸੈੱਲ ਦੇ ਪ੍ਰਧਾਨ ਦੇ 1 ਲੱਖ ਰੁਪਏ ਦੀ ਆਪਦੀ ਹੱਕ ਸੱਚ ਦੀ ਕਮਾਈ ਚੋਂ ਪਹਿਲੀ ਪਰਚੀ ਮੈਂ ਕਟਾਊਂ ਉਸ ਪਾਰਟੀ ਦੀ। ਮੈਂ ਕਿੱਦਾਂ ਕਹਿਣਾ ਕਿ ਰਾਜਸੀ ਧਿਰ ਜਿਉਂਦੀ ਵੀ ਰੱਖਣੀ ਹੈ। ਜੇ ਅੱਜ ਪੰਜਾਬ ਦੇ ਵਿੱਚ ਯਾਦਗਾਰਾਂ ਬਣੀਆਂ, ਜੇ ਚੱਪੜ ਚਿੜੀ ਬਣੀ, ਜੇ ਉਰੇ ਜੰਗੇ ਆਜ਼ਾਦੀ ਬਣੀ, ਜੇ ਵੱਡਾ ਛੋਟਾ ਘੱਲੂਘਾਰਾ ਬਣਿਆ, ਜੇ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ ਬਣਿਆ, ਜੇ ਵਿਰਾਸਤੇ ਖਾਲਸਾ ਬਣਿਆ, ਇਹ ਤਾਂ ਹੀ ਬਣਿਆ ਜੇ ਤੁਹਾਡੀ ਰਾਜਸੀ ਧਿਰ ਉਰੇ ਤਾਕਤ ਦੇ ਵਿੱਚ ਹੈ। ਤਾਕਤ ਦੇ ਵਿੱਚ ਉਹ ਵੋਟਾਂ ਨਾਲ ਹੀ ਆਊਗੀ। ਵੋਟਾਂ ਉਹ ਤਾਂ ਹੀ ਵੋਟਾਂ 'ਚ ਖੜੀ ਹੋ ਸਕਦੀ ਹੈ ਜੇ ਉਹ ਦੇਸ਼ ਦੇ ਸੰਵਿਧਾਨ ਨੂੰ ਤੇ ਇਲੈਕਸ਼ਨ ਕਮਿਸ਼ਨ ਨੂੰ ਮੰਨੂਗੀ। ਜੇ ਤੁਸੀਂ ਆਹ ਚੀਜ਼ਾਂ ਨੂੰ ਸਮਝਦੇ ਹੋ ਕਿ ਸਾਨੂੰ ਰਾਜਸੀ ਤਾਕਤ ਨਹੀਂ ਚਾਹੀਦੀ, ਜੇ ਤੁਸੀਂ ਸਮਝਦੇ ਹੋ ਕਿ ਪੋਲੀਟੀਕਲ ਪਾਰਟੀ ਦੇ ਤੌਰ ਤੇ ਤੁਸੀਂ ਚੋਣਾਂ ਨਾ ਲੜੋ, ਫਿਰ ਠੀਕ ਹੈ, ਫਿਰ ਤੁਸੀਂ ਜੋ ਮਰਜ਼ੀ ਕਰਾ ਲਓ। ਪਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਿਹਨੂੰ ਕਿਹਨੂੰ ਜ਼ਿੰਮੇਵਾਰੀ ਦਿੱਤੀ? ਹੁਣ ਜੇ ਕੋਈ ਨਾਵਾਂ ਦਾ ਫਰਕ ਹੋਵੇ ਤਾਂ ਤੁਸੀਂ ਮੈਨੂੰ ਦੱਸੋ ਉਹਦੇ 'ਚ ਕੌਣ ਹੈ। ਉਹਦੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹਦੇ 'ਚ ਝੁੰਦਾ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹਦੇ 'ਚ ਕਿਰਪਾਲ ਸਿੰਘ ਬਡੂੰਗਰ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹਦੇ 'ਚ ਮਨਪ੍ਰੀਤ ਇਆਲੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਗਈ, ਉਮੈਦਪੁਰੀ ਸਾਹਿਬ ਨੂੰ ਦਿੱਤੀ ਗਈ, ਵਡਾਲਾ ਸਾਹਿਬ ਨੂੰ ਦਿੱਤੀ ਗਈ। ਹੁਣ ਅਕਾਲੀ ਦਲ ਨੇ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ, ਹੁਣ ਕਾਰਜਸ਼ੀਲ ਤਾਂ ਇਹਨਾਂ ਨੇ ਹੋਣਾ, ਇਹ ਕਾਰਜਸ਼ੀਲ ਹੁੰਦੇ ਜਾ ਕੇ।
ਪਰ ਇਹ ਜ਼ਿੰਮੇਵਾਰੀਆਂ, ਪਰ ਜ਼ਿੰਮੇਵਾਰੀਆਂ ਦੀ ਤੁਸੀਂ ਗੱਲ ਕੀਤੀ, ਮੈਂ ਜ਼ਿੰਮੇਵਾਰੀਆਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਜ਼ਿੰਮੇਵਾਰੀਆਂ ਨੂੰ ਤਾਂ ਖਾਰਜ ਕੀਤਾ ਉਹਨਾਂ ਨੇ, ਕੀ ਕਹਿ ਕੇ ਕੀਤਾ ਤੁਸੀਂ ਵੀ ਜਾਣਦੇ ਹੋ। ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਨਹੀਂ ਹੋਇਆ, ਮਰਜ਼ੀ ਨਾਲ ਆਪਣੇ ਅਧੀਨ ਬਣਾ ਲਿਆ ਗਿਆ ਸਾਨੂੰ ਵਰਕਿੰਗ ਕਮੇਟੀ ਨੇ, ਹਾਲਾਂਕਿ ਅਸੀਂ ਤੇ ਨਿਗਰਾਨੀ ਕਰਨੀ ਸੀ।
ਦੇਖੋ, ਮੈਂ ਫੇਰ ਬੇਨਤੀ ਕਰਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਦੋ ਬਿਆਨ ਆਏ ਨੇ ਜਿਹੜੇ ਕਿ ਪਬਲਿਕ ਡੋਮੇਨ ਦੇ ਵਿੱਚ ਨੇ। ਪਹਿਲੇ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਅਬਜ਼ਰਵਰਾਂ ਦੀਆਂ ਡਿਊਟੀਆਂ ਲਾਤੀਆਂ ਨੇ, ਵੱਖ-ਵੱਖ ਸਟੇਟਾਂ 'ਚ ਲਾਤੀਆਂ ਨੇ, ਇਹ ਚੰਗਾ ਕਦਮ ਹੈ, ਉਹਨਾਂ ਨੇ ਸਵਾਗਤ ਕੀਤਾ। ਦੂਸਰੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹੀ ਕਿ ਭਾਈ ਜਿਹੜੀ ਉਹ ਕਮੇਟੀ ਹੈ ਉਹਦੇ 'ਚ ਕਿਸੇ ਵੀ ਕਿਸਮ ਦਾ ਜੇ ਵਾਧਾ ਕਰਨਾ, ਕਿਉਂਕਿ ਭਾਰਤ ਇੱਕ ਵੱਡਾ ਮੁਲਕ ਹੈ, ਉਹ ਅਖਤਿਆਰ ਵਰਕਿੰਗ ਕਮੇਟੀ ਨੂੰ ਹੈ। ਸੋ ਇਹ ਜਿਹੜੇ ਲੋਕ ਅੱਜ ਵਰਕਿੰਗ ਕਮੇਟੀ ਦੀ ਵਰਕਿੰਗ ਤੇ ਸਵਾਲ ਚੱਕਦੇ ਨੇ, ਉਹਨੂੰ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਅਖਤਿਆਰ ਦਿੱਤੇ ਨੇ। ਜਿਹੜਾ ਸਵਾਗਤ ਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੀਤਾ। ਹੁਣ ਕਾਰਜਸ਼ੀਲ ਇਹ ਲੋਕਾਂ ਨੂੰ ਹੋਣਾ ਸੀ, ਇਹ ਕਾਰਜਸ਼ੀਲ ਨਹੀਂ ਹੋ ਰਹੇ, ਜਾਂ ਮੈਂ ਤਾਂ ਕਹੂੰਗਾ ਕਿ ਬੜੀ ਚੰਗੀ ਗੱਲ ਹੈ ਜੇ ਹੁਣ ਵੀ ਕਾਰਜਸ਼ੀਲ ਹੋ ਗਏ।
ਜਿਹੜੇ ਕਾਰਜਸ਼ੀਲ ਹੋਇਆ ਕਿ ਅਗਲੀ ਮੀਟਿੰਗ 11 ਫਰਵਰੀ ਦਾ ਬੜਾ ਜ਼ਿਕਰ ਹੋ ਰਿਹਾ ਹੈ।
ਸੋ ਭਰਤੀ ਦੇ ਵਿੱਚ
ਕਾਰਜਕਾਰੀ ਪ੍ਰਧਾਨ balwinder singh bhunder, ਤੁਸੀਂ ਕੀ ਸਮਝਦੇ ਹੋ ਉਹ ਮੀਟਿੰਗ ਵਿੱਚ ਹਿੱਸਾ ਲੈਣਗੇ, ਜਾਣਗੇ ਪਟਿਆਲੇ, ਜਾਂ ਫਿਰ ਉਹ ਮੀਟਿੰਗ ਨਹੀਂ ਹੋ ਸਕਦੀ ਸੰਭਵ?
ਦੇਖੋ, ਵਰਕਿੰਗ ਕਮੇਟੀ ਨੇ ਡਿਊਟੀਆਂ ਸਾਰੀਆਂ ਲਾਈਆਂ ਨੇ, ਸਾਡੇ ਵਰਕਿੰਗ ਪ੍ਰਧਾਨ ਭੂੰਦੜ ਸਾਹਿਬ ਨੇ, ਉਹਨਾਂ ਨੂੰ ਸੱਦਾ ਮਿਲਿਆ, ਪਹਿਲਾਂ ਤਾਂ ਉਹ ਤਲਬ ਨਹੀਂ ਹੋਏ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਸੋ ਇਹ ਭੂੰਦੜ ਸਾਹਿਬ ਦਾ ਫੈਸਲਾ, ਇਹ ਭੂੰਦੜ ਸਾਹਿਬ ਇਹ ਦੱਸਣਗੇ ਕਿ ਭੂੰਦੜ ਸਾਹਿਬ 11 ਤਰੀਕ ਨੂੰ ਜਾ ਰਹੇ ਨੇ ਜਾਂ ਨਹੀਂ ਜਾ ਰਹੇ। ਇਹ ਮੈਂ ਨਹੀਂ ਇਹ ਚੀਜ਼ ਦੱਸਣੀ, ਇਹ ਵਰਕਿੰਗ ਪ੍ਰਧਾਨ ਸਾਹਿਬ ਨੇ ਦੱਸਣੀ ਹੈ। ਪਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ, ਮੈਂ ਕਹਿਣ ਜਾ ਰਿਹਾ ਕਿ ਕੋਈ ਵੀ ਅਗਰ ਮੀਟਿੰਗ ਹੁੰਦੀ ਹੈ, ਪਹਿਲੀ ਗੱਲ ਤਾਂ ਉਸ ਮੀਟਿੰਗ ਤੋਂ ਪਹਿਲਾਂ ਹੀ ਤੁਸੀਂ ਇੱਕ ਵਿਚਾਰਧਾਰਾ ਆਪਣੀ ਪ੍ਰਗਟ ਕਰਤੀ ਕਿ ਜੀ ਅਸੀਂ ਤਾਂ ਭਰਤੀ ਰੱਦ ਕਰਨੀ ਹੈ। ਤੁਸੀਂ ਕਿੱਦਾਂ ਭਰਤੀ ਰੱਦ ਕਰ ਸਕਦੇ ਹੋ? ਦੇਖੋ, ਮੈਂ ਬੜਾ ਸਿੰਪਲ ਜਿਹਾ ਕਹਿਣਾ ਕਿ ਅੱਜ 25 ਲੱਖ ਭਰਤੀ ਫੀਲਡ ਦੇ ਵਿੱਚ ਜਾ ਚੁੱਕੀ ਹੈ। 25 ਲੱਖ ਭਰਤੀ ਜਾ ਕੇ ਤੁਸੀਂ ਲੋਕਾਂ ਨੂੰ ਮੈਂਬਰ ਬਣਾ ਚੁੱਕੇ ਹੋ, ਉਹਨਾਂ ਦੀ ਪਰਚੀ ਕਟਾ ਚੁੱਕੇ ਹੋ, 10-10 ਰੁਪਏ ਚੰਦਾ ਲੈ ਚੁੱਕੇ ਹੋ। ਦੱਸੋ ਜੀ ਕਿਹੜੇ ਸੰਵਿਧਾਨ ਤਹਿਤ ਤੁਸੀਂ ਜਾ ਕੇ ਹੁਣ ਉਹ ਬੰਦੇ ਨੂੰ ਕਹੋਗੇ, ਮੰਨ ਲਓ ਇੱਕ Bikar Singh son of Mohan Singh member ਬਣ ਗਏ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਪਿੰਡ ਚਲੋ ਪਟਿਆਲੇ ਦੇ ਵਿੱਚ ਹੋ ਗਿਆ, ਤੁਸੀਂ ਉਹਨਾਂ ਦੇ ਘਰੇ ਜਾ ਕੇ ਕੀ ਕਹੋਗੇ? ਭਾਈ ਆਹ ਚੱਕ ਆਪਣੇ 10 ਰੁਪਈਏ ਵਾਪਸ ਚੱਕ, ਆ ਪਰਚੀ ਸਾਨੂੰ ਫੜਾ, ਇਹਨੂੰ ਅਸੀਂ ਕੈਂਸਲ ਕਰਦੇ ਹਾਂ, ਤੂੰ ਬੋਗਸ ਬੰਦਾ। ਕਹਿ ਸਕਦੇ ਹੋ ਤੁਸੀਂ ਜਾ ਕੇ ਇਹ ਗੱਲ? ਕੋਈ ਬੰਦਾ ਕਹਿ ਸਕਦਾ? ਕੋਈ ਲੌਜਿਕ ਤਾਂ ਦੇਣਾ ਪਊਗਾ ਨਾ ਕਿਸੇ ਗੱਲ ਦਾ। ਮਤਲਬ ਤੁਸੀਂ ਇੱਕ ਆਪਦੇ ਆਪ ਇੱਕ ਜਿਹੜੀ ਭਰਤੀ ਹੋ ਰਹੀ ਹੈ, ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ, ਜਿਹੜਾ ਵਰਕਰ ਮਿਹਨਤ ਕਰਕੇ ਜੋੜ ਰਿਹਾ, ਉਹਨਾਂ ਤੇ ਤੁਸੀਂ ਕਮਰਿਆਂ 'ਚ ਬਹਿ ਕੇ ਨਹੀਂ ਸਵਾਲੀਆ ਨਿਸ਼ਾਨ ਚੱਕ ਸਕਦੇ। ਮੈਂ ਪਹਿਲਾਂ ਕਿਹਾ ਕਿ ਜੇ ਨਿਗਰਾਨੀ ਕਰਨੀ ਹੈ, ਅਬਜ਼ਰਵਰ ਹੈ, ਨਿਗਰਾਨ ਕਮੇਟੀ ਹੈ, ਜਿੰਨਿਆਂ ਦੀ ਡਿਊਟੀ ਵਰਕਿੰਗ ਕਮੇਟੀ ਨੇ ਲਾਈ ਹੈ, ਪਾਰਟੀਕੂਲਰ ਦੱਸਣ ਕਿ ਜੀ ਭਾਈ ਆਹ ਜਿਹੜੀ ਭਰਤੀ ਹੈ ਇਹ ਬੰਦਾ ਬੋਗਸ ਨਿਕਲ ਗਿਆ, ਉਹ ਤਾਂ ਮੰਨੀ ਜਾ ਸਕਦੀ ਹੈ।
ਤੁਸੀਂ ਸਾਰੀ ਭਰਤੀ ਉਹ ਮੁੱਢੋਂ ਖਾਰਜ ਕਰਤੀ। ਮਤਲਬ ਇੰਨੇ ਕੁਰਬਾਨੀ ਵਾਲੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ 'ਚ ਨੇ, ਐਸੇ ਲੋਕ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰਾਂ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਦੇਣ ਹੈ, ਤੇ ਤੁਸੀਂ ਉਹਨਾਂ ਨੂੰ ਬੋਗਸ ਕਹਿਤਾ, ਇੱਕ ਸ਼ਬਦ ਜ਼ਰੂਰਤ ਕਰਤਾ ਕਿ ਬੋਗਸ ਹੈ, ਉਹ ਬੋਗਸ ਸਾਬਤ ਕਿੱਦਾਂ ਕਰੋਗੇ ਉਹਨਾਂ ਨੂੰ?
ਮਤਲਬ ਤੁਸੀਂ ਜ਼ਿੰਮੇਵਾਰੀ ਚੁੱਕਣ ਨੂੰ ਇਸ ਗੱਲ ਦੀ ਤਿਆਰ ਹੋ, ਕੱਲ੍ਹ ਨੂੰ ਕਿਸੇ ਵੀ ਆਧਾਰ ਦੇ ਉੱਤੇ ਉਹ ਫੈਕਟ ਲੈ ਕੇ ਆਉਂਦੇ ਆ, ਪੇਸ਼ ਕਰ ਦਿੰਦੇ ਆ ਕਿ ਆਹ ਦੇਖੋ ਜੀ ਬੋਗਸ ਹੈ ਫਲਾਣੀ ਥਾਂ ਦੇ ਉੱਤੇ ਭਰਤੀ, ਤੇ ਉਹਦੇ ਲਈ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਹੈ ਸ਼੍ਰੋਮਣੀ ਅਕਾਲੀ ਦਲ?
ਆਬਜ਼ਰਵਰ ਸੰਦੀਪ ਜੀ ਤਾਂ ਹੀ ਲਾਏ ਜਾਂਦੇ ਨੇ। ਆਬਜ਼ਰਵਰ ਦਾ ਕੰਮ ਹੁੰਦਾ ਨਿਗਰਾਨੀ ਕਰਨਾ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਮੇਰੇ ਕੋਲੇ ਰੋਪੜ ਦੀ ਜ਼ਿੰਮੇਵਾਰੀ ਹੈ, ਮੈਂ ਰੋਪੜ ਦਾ ਨਿਗਰਾਨ ਹਾਂ। ਰੋਪੜ ਦੇ ਵਿੱਚ ਜਿਹੜੀ ਹਲਕਿਆਂ ਦੇ ਵਿੱਚ ਭਰਤੀ ਚੱਲ ਰਹੀ ਹੈ ਉਹਨੂੰ ਮੋਨੀਟਰ ਕਰਨਾ, ਉਹ ਭਰਤੀ ਸੁਚੱਜੇ ਢੰਗ ਨਾਲ ਚਲਾਉਣੀ, ਇਹ ਮੇਰੀ ਜ਼ਿੰਮੇਵਾਰੀ ਹੈ ਤੇ ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਇਹਦਾ ਮਤਲਬ ਇਹ ਨਹੀਂ ਕਿ ਰੋਪੜ ਦੀ ਮੈਂ ਇੱਕ ਦਿਨ ਸਵੇਰੇ ਉੱਠਾਂ ਤੇ ਮੈਂ ਕਹਦਾ ਰੋਪੜ ਦੀ ਸਾਰੀ ਭਰਤੀ ਮੁੱਢੋਂ ਰੱਦ। ਮੈਨੂੰ ਉਹਦੇ 'ਚ ਕਾਰਨ ਦੇਣੇ ਪੈਣਗੇ। ਤੁਸੀਂ ਕਿਸੇ ਪਰਿਵਾਰ ਨੂੰ, ਅੱਜ Arshdeep Singh Kaler ਭਰਤੀ ਕਰ ਰਿਹਾ, ਮੇਰੀ ਵਾਈਫ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੇ ਨੇ, ਮੇਰੇ ਰਿਸ਼ਤੇਦਾਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੇ ਨੇ, ਤਨਦੇਹੀ ਦੇ ਨਾਲ ਮੈਂ ਕੰਮ ਕਰ ਰਿਹਾ, ਤੇ ਕੋਈ ਲੀਡਰ ਉੱਠ ਕੇ ਸਵਾਲ ਖੜਾ ਕਰ ਸਕਦਾ ਕਿ ਅਸੀਂ ਬੋਗਸ ਹਾਂ? ਅਸੀਂ ਭਾਈ ਸਾਡੀ ਵੀ ਤੀਜੀ ਪੀੜ੍ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹਾਂ, ਤੁਸੀਂ ਕਿੱਦਾਂ ਕਹਿ ਦੋਗੇ ਕਿ ਬੋਗਸ ਮੈਂਬਰਸ਼ਿਪ ਹੋ ਰਹੀ ਹੈ? ਇਹ ਚੀਜ਼ ਨੂੰ ਤੁਹਾਨੂੰ ਬਹੁਤ ਧਿਆਨ ਰੱਖਣਾ ਪਊਗਾ। ਇਹ ਕਿਤੇ ਨਾ ਕਿਤੇ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ, ਚਾਹੇ ਉਹ ਵਡਾਲਾ ਸਾਹਿਬ ਨੇ ਦਿੱਤਾ ਜਾਂ ਕਿਸੇ ਹੋਰ ਨੇ ਦਿੱਤਾ, ਇਹ ਪਾਰਟੀ ਦੇ ਵਰਕਰ ਦੇ ਮਾਨ ਸਨਮਾਨ ਨੂੰ ਠੇਸ ਹੈ। ਮਤਲਬ ਤੁਸੀਂ ਵਰਕਰ ਦੀ ਕ੍ਰੈਡੀਬਿਲਟੀ ਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ ਕਿ ਤੂੰ ਬੋਗਸ ਭਰਤੀ ਕਰ ਰਿਹਾ। ਸੋ ਐਦਾਂ ਨਹੀਂ ਹੁੰਦਾ, ਇਹ ਆਪਦੇ ਬਿਆਨਾਂ ਨੂੰ ਦਰੁਸਤ ਕਰਨਾ ਚਾਹੀਦਾ ਉਹਨਾਂ ਨੂੰ।
ਜੀ, ਇੱਕ ਹੋਰ ਮਾਮਲੇ ਤੇ ਤੁਹਾਡੇ ਤੋਂ ਜਵਾਬ ਲੈਣਾ ਚਾਹਾਂਗੇ। ਜਥੇਦਾਰ ਸਾਹਿਬ ਨੇ ਜਿਹੜਾ ਕਿ SGPC ਨੂੰ ਵੀ ਇਹ ਹਦਾਇਤ ਪਹਿਲਾਂ ਦਿੱਤੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਜਿਹੜੀ ਕਮੇਟੀ ਨੂੰ ਅਧਿਕਾਰ ਨਹੀਂ ਹੈ ਜਿਹੜੀ ਬਣਾਈ ਗਈ, ਫਿਰ ਉਹਦੀ ਮਿਆਦ ਵਧਾ ਦਿੱਤੀ ਗਈ, ਹਾਲਾਂਕਿ ਇਹਦੇ ਜਵਾਬ ਦੇ ਤੇ SGPC ਦੇ ਪ੍ਰਧਾਨ ਨੇ। ਪਰ ਤੁਹਾਡੇ ਤੋਂ ਮੈਂ ਇਹ ਜਾਣਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਸ ਮਾਮਲੇ 'ਚ ਕੀ ਸਟੈਂਡ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਉਸ ਮਾਮਲੇ ਨਾਲ ਕੋਈ ਸਰੋਕਾਰ ਨਹੀਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਤੇ ਉਹਦੀ ਜਵਾਬਦੇਹੀ, ਉਹਦੇ ਤੇ ਕਿਸੇ ਵੀ ਕਿਸਮ ਦੀ ਜਿਹੜੀ ਟਿੱਪਣੀ ਹੈ ਉਹ ਧਾਮੀ ਸਾਹਿਬ ਕਰ ਸਕਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਕੋਈ ਅਧਿਕਾਰਤ ਨੁਮਾਇੰਦਾ ਉਹ ਕਰ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਾ ਇਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਰੋਕਾਰ ਹੈ ਗੱਲਾਂ ਦੇ।
ਕਿਉਂਕਿ ਮੈਂ ਤੁਹਾਨੂੰ ਤਾਂ ਪੁੱਛਿਆ, ਗਿਆਨੀ ਹਰਪ੍ਰੀਤ ਸਿੰਘ ਜਦੋਂ ਵੀ ਵੀਡੀਓ ਜਾਰੀ ਕਰਦੇ ਨੇ ਉਹ ਅਕਾਲੀ ਦਲ ਦੇ ਲੀਡਰਾਂ ਦਾ ਨਾਮ ਜ਼ਰੂਰ ਲੈ ਦਿੰਦੇ ਆ ਤੇ ਨਾਲ ਸਵਾਲ ਚੁੱਕਦੇ ਆ ਕਿ ਕਿਵੇਂ ਟਾਰਗੇਟ ਕੀਤਾ ਜਾ ਰਿਹਾ ਹੈ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਅਕਾਲੀ ਦਲ ਦੇ ਲੀਡਰਾਂ ਵੱਲ ਇਸ਼ਾਰਾ ਕਰਦੇ ਆ ਉਹ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜੀ ਕੀ ਬਿਆਨ ਦਿੰਦੇ ਨੇ, ਮੈਂ ਉਹਨਾਂ ਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਨਾ ਹੀ ਮੇਰੀ ਹੈਸੀਅਤ ਹੈ ਕਿ ਮੈਂ ਇਸ ਤਰੀਕੇ ਦੀ ਕੋਈ ਟਿੱਪਣੀ ਕਰਾਂ। ਪਰ ਹਾਂ, ਇੱਕ ਗੱਲ ਮੈਂ ਹਮੇਸ਼ਾ ਪਬਲਿਕ ਪਲੇਟਫਾਰਮ ਤੇ ਕਹੀ ਹੈ, ਮੈਂ ਅੱਜ ਵੀ ਕਹਿਣਾ ਕਿ ਅਗਰ ਕਿਸੇ ਤਖਤਾਂ ਤੇ ਬੈਠੇ ਜਥੇਦਾਰ ਸਾਹਿਬਾਨਾਂ ਤੇ ਕਿਸੇ ਨੇ ਇਲਜ਼ਾਮ ਲਾਏ ਨੇ ਤਾਂ ਉਹਨਾਂ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਥੇਦਾਰ ਕੌਮ ਦੇ ਨੇ ਔਰ ਅਗਰ ਉਹ ਇਲਜ਼ਾਮ ਝੂਠੇ ਨਿਕਲ ਜਾਂਦੇ ਨੇ, ਅਗਰ ਇਲਜ਼ਾਮ ਲਾਉਣ ਵਾਲਾ ਝੂਠਾ ਨਿਕਲਦਾ ਤਾਂ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਸ ਲਈ ਇਲਜ਼ਾਮਾਂ ਦੀ ਘੋਖ ਹੋਣੀ ਚਾਹੀਦੀ ਹੈ, ਕਿਉਂਕਿ ਸਾਡੀ ਸੰਸਥਾਵਾਂ ਦੇ ਮੁਖੀਆਂ ਤੇ ਅਗਰ ਕੋਈ ਇਲਜ਼ਾਮ ਲਾ ਰਿਹਾ ਤੇ ਕੱਲ੍ਹ ਨੂੰ ਉਹ ਇਲਜ਼ਾਮ ਝੂਠਾ ਨਿਕਲ ਜੇ ਤਾਂ ਫਿਰ ਬਣਦੀ ਕਾਰਵਾਈ ਉਹ ਬੰਦੇ ਤੇ ਵੀ ਹੋਣੀ ਚਾਹੀਦੀ।
ਅਖੀਰ ਵਿੱਚ ਇੱਕ ਗੱਲ ਦਾ ਹੋਰ ਜਵਾਬ ਦੇ ਦਿਓ ਕਿ ਇੱਕ ਤਰੀਕ ਜਿਹੜੀ ਮਿੱਥੀ ਹੋਈ ਹੈ ਪ੍ਰਧਾਨ ਚੁਣਨ ਦੀ, ਉਸ ਤਰੀਕ ਨੂੰ ਅਸੀਂ ਦੇਖਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਦੀ ਵਾਗਡੋਰ ਕਿ ਫਲਾਣੇ ਸਿੰਘ ਦੇ ਹੱਥ ਵਿੱਚ ਆ ਗਈ, ਉਹ ਤੈਅ ਹੈ ਤਰੀਕ?
ਸੰਦੀਪ ਜੀ, ਉਤਸ਼ਾਹ ਹੀ ਇੰਨਾ ਜ਼ਿਆਦਾ ਭਰਤੀ ਦਾ। ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਅਸੀਂ ਪਹਿਲੇ ਫੇਜ਼ 'ਚ 25 ਲੱਖ ਭਰਤੀ ਦਾ ਟੀਚਾ ਲੈ ਕੇ ਚੱਲੇ ਸੀ ਤੇ ਵਰਕਿੰਗ ਕਮੇਟੀ ਦੀ ਜਦੋਂ ਪਿਛਲੇ ਦਿਨੀ ਮੀਟਿੰਗ ਹੋਈ ਹੈ, ਉਹਨੇ 10,000 ਕਾਪੀ ਛਪਾਉਣ ਦੀ ਹੋਰ ਪ੍ਰਵਾਨਗੀ ਦਿੱਤੀ ਹੈ, ਤਾਂ ਉਹ ਫਿਰ ਭਰਤੀ ਹਲਕਿਆਂ ਦੇ ਵਿੱਚ ਡਿਮਾਂਡ ਹੋ ਰਹੀ ਹੈ, ਹਲਕਿਆਂ ਦੇ ਵਿੱਚੋਂ ਭਰਤੀ ਜਾ ਰਹੀ ਹੈ। ਸੋ ਅਗਰ ਭਰਤੀ ਦਾ ਉਤਸ਼ਾਹ ਰਿਹਾ ਤਾਂ ਫਿਰ ਤਰੀਕ ਹੋ ਸਕਦਾ ਵਧਾਈ ਵੀ ਜਾ ਸਕੇ, ਕਿਉਂਕਿ ਉਤਸ਼ਾਹ ਬਹੁਤ ਹੈ, ਹਰ ਇੱਕ ਬੰਦਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨਾ। ਪਰ ਜੋ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਪ੍ਰੋਗਰਾਮ ਹੈ, ਉਹਦੇ ਮੁਤਾਬਕ 1 ਤਰੀਕ ਨੂੰ ਪ੍ਰਧਾਨ ਸਾਹਿਬ ਦੀ ਦੁਬਾਰਾ ਚੋਣ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ। ਉਹ ਡੈਮੋਕ੍ਰੈਟਿਕਲੀ ਹੁੰਦੀ ਹੈ। ਉਹ ਪਹਿਲਾਂ ਸਰਕਲ ਡੈਲੀਗੇਟ, ਜ਼ਿਲ੍ਹਾ ਡੈਲੀਗੇਟ, ਸਟੇਟ ਡੈਲੀਗੇਟ ਬਣ ਕੇ ਵੋਟਾਂ ਪੈ ਕੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਚੋਣ ਹੋਏਗੀ।
ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ Arshdeep Singh Kaler ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਜੋ ਪਿਛਲੇ ਦਿਨਾਂ ਵਿੱਚ ਮੀਟਿੰਗ ਤੋਂ ਬਾਅਦ ਸਵਾਲ ਉੱਠੇ ਸਨ, ਉਹਨਾਂ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ। ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।